ਜਿਹੜਾ ਢੱਟ ਰਿਹਾ ਸਾਨੂੰ ਕੋਈ ਨੋਟਿਸ ਨਹੀਂ ਆਇਆ ਇਸ ਤੋਂ ਪਹਿਲਾਂ ਮੈਡਮ ਨੋਟਿਸ ਆਇਆ ਸਾਨੂੰ ਹੁਣ ਕੋਈ ਨੋਟਿਸ ਨਹੀਂ ਆਇਆ ਸਰ ਕੁਝ ਵੀ ਨਹੀਂ ਆਇਆ ਇੱਕ ਸਾਨੂੰ 10 ਦਿਨ ਪਹਿਲਾਂ ਅਸੀਂ ਐਸੇ ਪਿੱਛੇ ਹੋ ਜਾ ਮੈਡਮ ਮੈਡਮ ਹੋਰ ਪਿੱਛੇ ਤੁਹਾਡੇ ਸਾਹਮਣੇ ਆ ਪੁੱਟ ਤੇ ਫਲਦਾਰ ਬੂਟੇ ਇਹਨਾਂ ਨੇ ਇਹ ਅਸੀਂ এনवायरमेंट ਬਚਾਓ ਕਰ ਰਹੇ ਅਸੀਂ ਕੀ ਕਰ ਰਿਆ ਸਰਕਾਰ ਦੇ ਕਹੇ ਬੂਟੇ ਲਾਓ ਜੀ ਤੇ ਸਰ ਅਸੀਂ ਕੀ ਅਸੀਂ ਤਾਂ ਲਾਏ ਆ ਅਸੀਂ ਲਾਏ ਹੋਏ ਨੇ ਅਸੀਂ ਕਿਹੜੀ ਇੱਥੇ ਕੋਈ ਆਪਣੀ ਕੋਈ ਸ਼ੈੱਡ ਬਣਾਈ ਆ ਜਾਂ ਕੁਝ ਬਣਾਈ ਆ ਪlant beautification ਕੀਤੀ ਆ ਕਲੋਨੀ ਦੀ ਦੇ ਵਿੱਚ ਗ੍ਰੀਨ ਏਰੀਆ ਹੁੰਦਾ ਸਰ ਇੰਪਰੂਵਮੈਂਟ ਟਰਸਟ ਕੀ ਕਰ ਰਹੀ ਹੈ ਗ੍ਰੀਨ ਏਰੀਆ ਨੂੰ ਖਤਮ ਕਰ ਰਹੀ ਹੈ ਹੱਦ ਕਿਥੋਂ ਤੱਕ ਹੈ ਅਸੀਂ ਉਹਵੇਂ ਮੇਨਟੇਨ ਕਰ ਲਈਏ ਜਦੋਂ ਦੱਸਦੇ ਹੀ ਨਹੀਂ ਵੀ ਤੁਹਾਡੀ ਹੱਦ ਕਿਥੋਂ ਆ ਤੂੰ ਕਿੰਨਾ ਇਨਕ੍ਰੋਚ ਕਰਨਾ ਕਿੰਨਾ ਨਹੀਂ ਕਰਨਾ ਇਹ ਸਰਾਸਰ ਕਣੀ ਹੈਗਾ ਸਰ ਇਹ ਤੀਜੀ ਵਾਰੀ ਸਾਡਾ ਘਰ ਇਕੱਠਾ ਹੈਗਾ ਤੀਸਰੀ ਵਾਰੀ ਸਾਡੇ ਠੱਠੇ ਹੈਗੇ ਨੇ ਔਰ ਸਰ ਇਹ ਗੱਲ ਹੈਗੀ ਆ ਕਿ ਅਸੀਂ ਬਾਰ ਬਾਰ ਕਹਿੰਨੇ ਸਾਨੂੰ ਟਾਇਲਾਂ ਲਵਾ ਦਿਓ ਇੱਥੇ ਇੰਜ ਹੀ ਕਚਰਾ ਪਿਆ ਰਹਿੰਦਾ ਅਸੀਂ ਪਿਛਲੀ ਵਾਰੀ 7 ਮਹੀਨੇ ਇਸ ਤਰ੍ਹਾਂ ਰਹਿਣ ਦਿੱਤਾ ਈ ਸਾਫ ਸਫਾਈ ਨਹੀਂ ਹੁੰਦੀ ਅਸੀਂ ਆਪ ਹੀ ਕਰਵਾਉਨੇ ਹੈਗੇ ਆ ਸਫਾਈ ਮਤਲਬ ਕੋਈ ਕਰਦ ਨਹੀਂ ਇੰਨੀ ਸਫਾਈ ਕਰਵਾਈ ਹੋਈ ਆ ਉਹਦੇ باوجود ਦੇਖੋ ਤੁਸੀਂ ਕੀ ਮਤਲਬ ਹੈਗਾ ਤੇਰੇ ਸਾਹਮਣੇ ਆ ਦੇਖੋ ਤੁਸੀਂ ਸਾਰੀ 1 2 ਆਲ ਸਾਰੀ ਇਹਨਾਂ ਨੇ ਖਰਾਬ ਕਰ ਦਿੱਤੇ ਹੈਗੇ ਆ ਮਤਲਬ ਪਹਿਲੇ ਦੱਸੋ ਤੇ ਸਹੀ ਵੀ ਐਂਡਾ ਤੁਹਾਡਾ ਏਰੀਆ ਵਾ ਇੰਨਾ ਹੀ ਪਟਣਾ ਵਾ ਤੁਸੀਂ ਇੰਨਾ ਆਪਣਾ ਸਹੀ ਕਰੋ ਜਦੋਂ ਕੋਈ ਇਨਫਰਮੇਸ਼ਨ ਹੀ ਨਹੀਂ ਆ ਕੋਈ ਨੋਟਿਸ ਨਹੀਂ ਆ ਤੇ ਇਹ ਸਰਾਸਤ ਧੱਕਾ ਨਹੀਂ ਇਹ ਕਾਰਵਾਈ ਜੇ ਨਾ ਕਰਨੀ ਹੈਗੀ ਤੇ ਸਾਨੂੰ ਪਹਿਲੇ ਨੋਟਿਸ ਭੇਜਦੇ ਤੇ ਅਸੀਂ ਆਪ ਆਪ ਦਾ ਹਲਦੇ ਸਾਨੂੰ ਬਾਈ ਨੇਮ ਸਾਡੇ ਘਰਾਂ ਦੇ ਨੋਟਸ ਆਉਂਦੇ ਸੀ ਆਪਣਾ ਆਪਣੇ ਢਾਲਦੇ ਇਹ ਹੁਣ ਸਾਡਾ ਡਾਣ ਨੁਕਸਾਨ ਕਰਨਗੇ ਜਿਹੜੀਆਂ ਸਾਡੀਆਂ ਪਾਈਪਾਂ ਆਵੀਆਂ ਸੀਵਰੇਜ ਦੀਆਂ ਵਾਟਰ ਸਪਲਾਈ ਦੀਆਂ ਉਹ ਸਾਰੀਆਂ ਪੁੱਟ ਦੇਣੀਆਂ ਇਹਨਾਂ ਨੇ ਤੇ ਜਿਹੜੀ ਇੰਪਰੂਵਮੈਂਟਾਂ ਸ਼ਰਤੀਆਂ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਇਹਨਾਂ ਨੇ ਇਹ ਤੇ ਜਦੋਂ ਮੈਂ ਕੋਈ ਆ ਲੀਕੇਜ ਹੋ ਜਾ ਤਾਂ ਨਹੀਂ ਕਦੀ ਠੀਕ ਕਰਾਈ ਇਹਨਾਂ ਨੇ ਭਾਵੇਂ ਸੀਵਰੇਜ ਦੀ ਭਾਵੇਂ ਵਾਟਰ ਸਪਲਾਈ ਦੀ ਇਹ ਕਦੀ ਕੋਈ ਆਇਆ ਹੀ ਨਹੀਂ ਬੰਦਾ ਇਹਨਾਂ ਦਾ ਇਹ ਜਿਹੜੀ ਕਲੋਨੀਆਂ ਇਹ ਇੰਪਰੂਵਮੈਂਟ ਟਰਸਟ ਦੀ ਸਕੀਮ ਨੰਬਰ 5 ਆ ਔਰ ਇਹ ਨਗਰ ਕੌਂਸਲ ਨੂੰ ਹੈਂਡਓਵਰ ਹੋ ਚੁੱਕੀ ਆ ਇਹਦੇ ਚ ਗੌਰਵ ਚੰਦਨ ਜੀ ਕੋਈ ਇੱਥੋਂ ਦੇ ਰੈਜ਼ੀਡੈਂਟ ਨੇ ਜਿਨ੍ਹਾਂ ਨੇ ਮਤਲਬ ਇਹ ਸਾਰੀ ਕਲੋਨੀ ਦੇ ਵਿੱਚ ਜਿੰਨੀ ਵੀ ਇਨਕ੍ਰੋਚਮੈਂਟ ਹੋਈ ਆ ਉਹਦੇ ਸਬੰਧ ਵਿੱਚ ਮਾਨਯੋਗ ਹਾਈ ਕੋਰਟ ਵਿੱਚ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਸੀ ਔਰ ਉਸ ਕੇਸ ਦੇ ਚੱਲਦਿਆਂ ਹੀ ਮਾਨਯੋਗ ਹਾਈ ਕੋਰਟ ਵੱਲੋਂ ਨਗਰ ਕੌਂਸਲ ਨੂੰ ਹੁਕਮ ਪ੍ਰਾਪਤ ਹੋਏ ਨੇ ਕਿ ਇਹ ਜਿਹੜੀ ਇਨਕ੍ਰੋਚਮੈਂਟ ਐ ਨੂੰ ਦੂਰ ਕਰਕੇ ਜਿਹੜਾ ਵਾ ਉਹ ਰਿਪੋਰਟ ਕੀਤੀ ਜਾ। 245 ਘਰ ਨੇ ਜਿਨ੍ਹਾਂ ਨੂੰ ਨੋਟਿਸ ਸਰਵ ਹੋਏ ਨੇ ਉਹਨਾਂ ਦੀ ਕਰਵਾਈ ਗਈ ਬਕਾਇਦਾ ਇਹਨਾਂ ਨੂੰ ਸਾਰਿਆਂ ਨੂੰ ਨੋਟਰੀ ਡੀ ਰিসিਵਿੰਗ ਕਰਵਾ ਕੇ ਸਾਰਾ ਇਨਟੀਮੇਟ ਕੀਤਾ ਗਿਆ। ਦੇਖੋ ਜਿਹੜੀ ਇਨਕ੍ਰੋਚਮੈਂਟ ਆ ਉਹਦੇ ਵਿੱਚ ਮਾਨਯੋਗ ਹਾਈ ਕੋਰਟ ਵੱਲੋਂ ਇਹੋadesh ਪ੍ਰਾਪਤ ਹੋਏ ਨੇ ਕਿ ਇਹਨੂੰ ਰਿਮੂਵ ਕਰਕੇ ਤੇ ਫਿਰ ਸਾਨੂੰ ਐਫੀਡੇਵਿਟ ਦੇ ਤੌਰ ਤੇ ਇਹਦੀ ਅਨਟੀਮੇਸ਼ਨ ਕੀਤੀ ਜਾਵੇ। ਇਨਕ੍ਰੋਚਮੈਂਟ ਚ ਤੇ ਫਿਰ ਸਾਰਾ ਕੁਝ ਰਿਮੂਵ ਹੋਊਗਾ। 245 ਘਰਾਂ ਦੇ ਅੱਗੇ ਜਿੰਨੀ ਵੀ ਇਨਕ੍ਰੋਚਮੈਂਟ ਹੈ ਉਹਨੂੰ ਦੂਰ ਕੀਤਾ ਜਾਵੇ।